ਸੈਕੰਡ ਨੈਗੋਸ਼ੀਏਸ਼ਨ ਦੇ ਵੇਲੇ ਉਹਨਾਂ ਦੇ ਪਾਕਿਸਤਾਨ ਦੇ ਡੈਲੀਗੇਸ਼ਨ ਦੇ ਇੰਚਾਰਜ ਨੇ ਕਿਹਾ ਸੀ ਵੀ ਸਾਡੇ ਨਾਲ ਸਾਹਮਣੇ ਬੈਠੇ ਮੰਨ ਜਾਂਦੇ ਨੇ, ਫਿਰ ਅੰਦਰ ਜਾਂਦੇ ਨੇ ਕਿ ਜੀ ਅਸੀਂ ਜ਼ਰਾ ਕਾਬਲ ਗੱਲਬਾਤ ਕਰ ਲਈਏ, ਉੱਥੇ ਜਾਂਦੇ ਨੇ ਤੇ ਉੱਥੇ ਫਿਰ ਮੁੱਕਰ ਜਾਂਦੇ ਨੇ। ਹੁਣ ਕਿਉਂਕਿ ਇਨਰ ਡਾਇਨਾਮਿਕਸ ਵੀ ਹੈ, ਇਹ ਵੀ ਨਜ਼ਰ ਆ ਰਿਹਾ ਵੀ ਇੱਕ ਪਾਸੇ ਹੱਕਾਨੀ ਨੈਟਵਰਕ ਹੈ ਜਿਨ੍ਹਾਂ ਨੇ ਕਿਸੇ ਜ਼ਮਾਨੇ ਦੇ ਵਿੱਚ ਪਾਕਿਸਤਾਨ ਦੇ ਨਾਲ ਸਹਿਯੋਗ, ਹੁਣ ਵੀ ਉਹ ਸਿੰਪਥੀ ਰੱਖਦੇ ਨੇ। ਇੱਕ ਕੰਧਾਰ ਵਾਲੇ ਨੇ ਜਿਹੜੇ ਇਸ ਵੇਲੇ ਤਾਲਿਬਾਨ, ਉਹ ਤਹਿਰੀਕੇ ਤਾਲਿਬਾਨ ਦੇ ਨਾਲ ਸਿੰਪਥਾਈਜ਼ ਕਰਦੇ ਨੇ। ਵਨ ਪੁਆਇੰਟ ਪ੍ਰੋਗਰਾਮ ਹੈ ਪਾਕਿਸਤਾਨ ਦਾ ਕਿ ਆ ਜਿਹੜੀ ਤਹਿਰੀਕੇ ਤਾਲਿਬਾਨ ਤੁਹਾਡੇ ਬੈਠੀ ਹੋਈ ਹੈ ਔਰ ਤੁਹਾਡੀ ਟੈਰੀਟਰੀ ਚੋਂ ਪਾਕਿਸਤਾਨ ਦੇ ਉੱਤੇ ਹਮਲੇ ਕਰਦੀ ਹੈ, ਲਿਖਤੀ ਗਰੰਟੀ ਦਿਓ ਕਿ ਇਸ ਟੈਰੀਟਰੀ ਨੂੰ, ਤੁਹਾਡੇ ਮੁਲਕ ਦੇ ਨੂੰ ਇਸਤੇਮਾਲ ਨਹੀਂ ਕੀਤਾ, ਪਾਕਿਸਤਾਨ ਤੇ ਹਮਲੇ ਨਹੀਂ ਹੋਣਗੇ ਕੋਈ ਵੀ, ਪੀਰੀਅਡ। ਔਰ ਬੜੀ ਸਿੰਪਲ ਗੱਲ। ਹੁਣ ਉਹ ਆਪਣੇ ਆਪ ਨੂੰ ਬੜੇ ਟਫ ਨੈਗੋਸ਼ੀਏਟਰ ਵੀ ਗਿਣਦੇ ਨੇ, ਔਰ ਇਹ ਜਿਹੜਾ ਪਾਕਿਸਤਾਨ ਇਹਨਾਂ ਦਾ ਅਫਗਾਨਿਸਤਾਨ ਤਾਲਿਬਾਨ ਰਜੀਮ ਵੀ ਜਿਹੜਾ ਹੁਣ ਗੱਲਬਾਤ ਚੱਲ ਰਹੀ ਹੈ ਇਸਤਨਬੁਲ ਦੇ ਵਿੱਚ, ਉਹਨਾਂ ਦਾ ਇੰਟੈਲੀਜੈਂਸ ਚੀਫ ਹੈ ਅਬਦੁਲ ਹਕ ਵਾਸਿਕ, ਤਾਲਿਬਾਨ ਦਾ ਸਪੋਕਸਪਰਸਨ ਹੈ ਜ਼ਬੀਹੁੱਲਾ ਮੁਜਾਹਿਦ, ਔਰ ਇਹ ਇੰਨਾ ਵੀ ਦੇਣ ਨੂੰ ਤਿਆਰ ਨਹੀਂ ਹੈ ਲਿਖ ਕੇ। ਉਹ ਕਹਿੰਦੇ ਵੀ ਲਿਖ ਕੇ ਦਿਓ ਔਰ ਜੇ ਇਹਦੀ ਵਾਇਓਲੇਸ਼ਨ ਹੋਈ ਤਾਂ ਦੱਸੋ ਵੀ ਕੀ ਕਰਾਂਗੇ, ਜਾਂ ਸਾਨੂੰ ਅਲਾਉ ਕਰੋ ਕਿ ਵੀ ਜੇ ਤੁਹਾਡੇ ਤੋਂ ਕਾਬੂ ਨਹੀਂ ਹੁੰਦੇ ਕਿ ਵੀ ਅਸੀਂ ਤੁਹਾਡੀ ਟੈਰੀਟਰੀ ਜਿਹੜੇ ਨੇ, ਸਾਡੇ ਕੋਲ ਇੰਟੈਲੀਜੈਂਸ ਹੈ ਵੀ ਕਿੱਥੇ ਕਿੱਥੇ ਹੈ, ਅਸੀਂ ਇਹਨਾਂ ਨੂੰ ਠੋਕਾਂਗੇ। ਹੁਣ ਇਸ ਸਾਰੇ ਦੇ ਨਾ ਚੱਲਣ ਦੇ, ਔਰ ਪਾਕਿਸਤਾਨ ਕੋਈ ਉਹ ਨਿਆਣਿਆਂ ਦੀ ਕੋਈ ਖੇਡ ਤਾਂ ਨਹੀਂ ਖੇਡ ਰਹੇ। ਉਹਨਾਂ ਨੇ ਸੋਵੀਅਤ ਯੂਨੀਅਨ ਦੇ ਅਫਗਾਨਿਸਤਾਨ ਨੂੰ ਆਕੂਪਾਈ ਕਰਨ ਤੋਂ ਬਾਅਦ ਦਸ ਸਾਲ, ਹੁਣ ਕਹੀ ਜਾਓ ਜੀ ਉਹਨਾਂ ਨੇ ਬੜੀ ਬਹਾਦਰੀ ਦਿਖਾਈ, ਠੀਕ ਹੈ, ਬਹਾਦਰੀ ਆਪਣੀ ਥਾਂ ਹੈ, ਲੇਕਿਨ ਮਦਦ ਪਾਕਿਸਤਾਨ ਦੀ ਔਰ ਸੀ ਆਈ ਏ ਤੋਂ ਬਿਨਾਂ ਕਿਵੇਂ ਇਸ ਪੋਸੀਬਲ ਸੀ? ਫਿਰ ਜੇ ਵੀਹ ਸਾਲ ਨੈਟੋ ਔਰ ਦੂਸਰੀਆਂ ਫੋਰਸਿਸ ਬੈਠੀਆਂ ਰਹੀਆਂ ਔਰ ਉਹ ਸਭ ਦੇ ਹੁੰਦਿਆਂ ਵੀ ਦਸ ਸਾਲ ਈਵਨ ਓਸਾਮਾ ਨੂੰ ਵੀ ਲੁਕੋ ਕੇ ਰੱਖਿਆ ਆਪਣੇ ਕੋਲ, ਇਹ ਇਸ ਤੋਂ ਬਿਨਾਂ ਤਾਂ ਨਹੀਂ ਸੀ। ਔਰ ਇਵੇਂ ਹੀ ਜਿਹੜਾ ਉਹਨਾਂ ਦਾ ਜਿਹਨੇ ਕੁੜਮਾਚਾਰੀ ਵੀ ਕਰ ਲਈ ਸੀ ਓਸਾਮਾ ਦੇ ਨਾਲ ਔਰ ਮੇਨ ਲੀਡਰ ਸੀ ਅਫਗਾਨਿਸਤਾਨ ਤਾਲਿਬਾਨ ਦਾ ਮੁੱਲਾ ਉਮਰ, ਉਹਨੂੰ ਤਾਂ ਪਤਾ ਸੀ ਵੀ ਪਾਕਿਸਤਾਨ ਦੀ ਵੈਲਿਊ ਕੀ ਹੈ ਜਾਂ ਦੂਸਰਾ ਕੀ ਹੈ। ਔਰ ਇਸੇ ਤਰ੍ਹਾਂ ਹਕਾਨੀ ਨੈਟਵਰਕ ਸਿੰਪਥਾਈਜ਼ ਕਰਦਾ। ਹੁਣ ਪਾਕਿਸਤਾਨ ਸ਼ਾਇਦ ਇਸ ਸਿੱਟੇ ਤੇ ਪਹੁੰਚਿਆ ਵੀ ਹੱਥਾਂ ਬਾਝ ਕਰਾ ਰਹੇ ਹਾਂ, ਵੈਰੀ ਮਿੱਤ ਨਾ ਹੋਏ, ਕਿ ਜਿਹੜਾ ਦੁਸ਼ਮਣ ਹੈ ਉਹ ਦੋਸਤ ਨਹੀਂ ਬਣਦਾ।